ਦੀਵਾਲੀ ਦਾ ਮੈਸੇਜ ਹੋਰ ਆਲੇ ਦੁਆਲੇ ਦੀ ਵਾਦੀ ਬਣਾ ਕੇ ਦੀਵਾਲੀ ਸਾਰਿਆਂ ਦੇ ਘਰਾਂ ਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ ਮੈਂ ਦਿলো ਰਿਕਵੈਸਟ ਕਰਦਾ ਸਾਰਿਆਂ ਨੂੰ ਵੀ ਆਪਾਂ ਚਾਈਨਾ ਦੀਆਂ ਐਂਡਾਂ ਦੂਜੀਆਂ ਤੇ ਨਾ ਜਾਈਏ ਉਹ ਚੀਜ਼ ਖਰੀਦੀਏ ਜਿਸ ਦੇ ਨਾਲ ਕਿਸੇ ਦੇ ਘਰ ਚ ਦੀਵਾਲੀ ਬੜੇ ਉਹ ਲਾਈਟਾਂ ਲਾ ਲਈਆਂ ਲੜੀਆਂ ਲਾ ਲਈਆਂ ਉਹ ਸੋਹਣੀਆਂ ਜਰੂਰ ਲੱਗਦੀਆਂ ਬਟ ਇਹ ਦੀਵਾਲੀ ਆਸਲੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਤੀ ਕਰਦਾ ਆਪਣੇ ਵੱਲੋਂ ਆਪਣੀ ਪੂਰੀ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਖੜਾ ਐਡੀਸੀ ਆਫਿਸ ਮੈਂ ਪਹਿਲੀ ਵਾਰੀ ਅੱਜ ਫਸਟ ਟਾਈਮ ਮੇਰੀ ਲਾਈਫ ਚ ਦੇਖਿਆ ਇਹ ਬੱਚਿਆਂ ਨੇ ਖੁਦ ਬਣਾਏ ਹੋਏ ਆ ਪੇਂਟਿੰਗ ਕੀਤੀ ਹੋਈ ਆ ਇੰਤੋਂ ਬਗਾਰ ਵੀ ਜਿਹੜੇ ਦੀਵੇ ਲੋਕ ਗਲੀਆਂ ਚ ਲਾ ਕੇ ਬੈਠੇ ਆ ਖੜੀਆਂ ਤੇ ਲਾ ਕੇ ਬੈਠੇ ਆ ਉਹਨਾਂ ਕੋ ਦੀਵੇ ਲਈਏ ਉਹਨਾਂ ਚ ਪੁਰਾਣੀ ਪਰਪਰਾਣਾ ਦੀਵਾਲੀ ਬਣਾਈਏ ਨਾ ਕਿ ਚਾਈਨਾ ਦੀਆਂ ਆਗਮਾਂ ਪਿੱਛੇ ਪਾਵੇ ਦੀਵਾਲੀ ਤੁਹਾਡੇ ਘਰ ਖੁਸ਼ੀ ਉਹ ਦੇ ਚੇ ਕੇ ਜਾਏਗੀ ਅਸਲੀ ਦੀਵਾਲੀ ਉਹ ਹੈ ਜਿਹੜੀ ਕਿਸੇ ਦੇ ਘਰ ਚ ਖੁਸ਼ੀ ਦੇਵੇ ਆਪਣੇ ਘਰ ਤੇ ਆਪਾਂ ਸਾਰੇ ਬਣਾ ਲਈਏ ਇਹਨਾਂ ਦੇ ਘਰ ਚ ਖੁਸ਼ੀ ਆਈ ਆਪਣੇ ਘਰ ਵਾਹਿਗੁਰੂ ਨੇ ਆਪੇ ਦੇ ਦੇ ਨੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕਾ